Jaswinder Bhalla ਜੀ ਇਸ ਦੁਨੀਆ ਦੇ ਵਿੱਚ ਨਹੀਂ ਨੇ। ਲੋਕ ਲਗਾਤਾਰ ਜਿਹੜੇ ਆ ਰਹੇ ਨੇ, ਕਲਾਕਾਰ ਇੰਡਸਟਰੀ ਤੋਂ ਸੀਐਮ ਮਾਨ ਸਾਹਿਬ ਵੀ ਪਹੁੰਚੇ ਨੇ ਤਾਂ ਦੀਦਾਰ ਗਿੱਲ ਵੀ ਪਹੁੰਚੇ ਨੇ। ਬਾਈ, ਅੱਜ ਬਹੁਤ ਵੱਡੇ ਦੁੱਖ ਦੀ ਦਿਨ ਹੈ।
ਅਹ ਬਿਲਕੁਲ ਭਾਜੀ, ਸੋ ਇਹ ਜਿਹੜਾ ਘਾਟਾ ਇੰਡਸਟਰੀ ਨੂੰ ਜਾਂ ਆਮ ਪੰਜਾਬੀਅਤ ਨੂੰ, ਅਹ ਸਾਰੇ ਪੰਜਾਬੀਆਂ ਨੂੰ ਪਿਆ, ਇਹ ਨਹੀਂ ਕਦੀ ਵੀ ਪੂਰਾ ਹੋਣਾ। ਸੋ ਸਾਡੀ ਤੇ ਸ਼ੁਰੂਆਤ ਹੀ ਭੱਲਾ ਸਾਹਿਬ ਦੇ ਰਾਹੀਂ ਹੋਈ ਸੀਗੀ। ਅਹ ਜਦੋਂ ਲਾਫਟਰ ਦਾ ਮਾਸਟਰ ਦੋ ਹਜ਼ਾਰ ਗਿਆਰਾਂ ਚ ਸ਼ੁਰੂ ਕੀਤਾ ਤੇ ਜੱਜਮੈਂਟ ਤੇ ਭੱਲਾ ਸਾਹਿਬ ਸੀਗੇ। ਫਸਟ ਟਾਈਮ ਜਦੋਂ ਟੀਵੀ ਤੇ ਆਪਣੇ ਆਪ ਨੂੰ ਵੇਖਿਆ ਤੇ ਭੱਲਾ ਸਾਹਿਬ ਦੇ ਨਾਲ, ਕਿਉਂਕਿ ਇਹ ਜੱਜਮੈਂਟ ਤੇ ਸੀਗੇ ਤੇ ਅਸੀਂ ਅੱਗੇ ਪਰਫਾਰਮ ਕਰਦੇ ਸੀਗੇ। ਉਸ ਤੋਂ ਬਾਅਦ ਸਿਨੇਮਾ ਘਰਾਂ 'ਚ ਜਿਹੜੀ ਮੇਰੀ ਫਸਟ ਫਿਲਮ ਰਿਲੀਜ਼ ਹੋਈ, ਜਸਟ you and ਮੀ,
ਜੀ,
ਉਹ 'ਚ ਵੀ ਮੇਰਾ ਕਿਰਦਾਰ ਭੱਲਾ ਸਾਹਿਬ ਦੇ ਨਾਲ ਸੀਗਾ ਥਰੂ ਆਊਟ। ਸੋ ਉਦੋਂ ਪਹਿਲਾਂ ਉਹਨਾਂ ਨੂੰ ਟੀਵੀ ਤੇ ਵੇਖਦੇ ਸੀਗੇ, ਫਿਲਮਾਂ 'ਚ ਵੇਖਦੇ ਸੀਗੇ। ਸੋ ਕੰਮ ਕਰਨ ਦਾ ਮੌਕਾ ਮਿਲਿਆ ਨਾਲ, ਹੋਰ ਉਦੋਂ ਬਾਅਦ ਫਿਲਮਾਂ ਕੀਤੀਆਂ। ਸੋ ਇਹ ਜਿਹੜੀ ਅੱਜ ਬਹੁਤ
ਕਿਉਂਕਿ ਤੁਸੀਂ ਜੇ ਤੁਸੀਂ ਸੈੱਟ ਤੇ ਦੇਖਿਆ ਜਾਵੇ ਤਾਂ ਤੁਸੀਂ ਦੋਨੇ ਹਾਸੇ ਮਜ਼ਾਕ ਵੀ ਕਰਦੇ ਨਜ਼ਰ ਆਉਂਦੇ ਸੀ, ਤੁਸੀਂ ਜਿਹੜੇ ਪੰਚ ਵੀ ਮਾਰਦੇ ਸੀ, ਉਹਨਾਂ ਦੇ ਨਾਲ ਵੀ ਕੋਈ ਉਦਾਂ ਦੀ ਫਨੀ ਵੀਡੀਓ ਕ੍ਰੀਏਟ ਕਰੀ?
ਜੀ ਜੀ ਉਹ ਮੈਂ ਤੇ ਜਿੰਨੇ ਸੀਨ ਜਿਵੇਂ ਜਸਟ you and ਮੀ ਸੀਗੇ ਜਾਂ ਉਸ ਤਰ੍ਹਾਂ ਉੱਥੇ ਅਹ, ਜਿੰਦ ਜਾਨ ਫਿਲਮ ਅਸੀਂ ਇਕੱਠਿਆਂ ਨੇ ਕੀਤੀ ਸੀਗੀ, ਸੋ ਜਾਂ ਆਮ ਜ਼ਿੰਦਗੀ 'ਚ ਕਦੀ ਮੁਲਾਕਾਤ ਹੁੰਦੀ ਸੀਗੀ ਤੇ ਸੋ ਬਹੁਤ ਮਤਲਬ ਇੱਕ ਵਾਰਾਂ ਮੇਰੇ ਕੋਲ ਨਾ ਕੋਈ ਅਹ, ਗਲਤ ਵੀਡੀਓ ਬਣ ਗਈ ਵੀ ਜਿਹੜੀ ਲੋਕਾਂ ਨੂੰ ਅਹ, ਜ਼ਿਆਦਾ ਵਧੀਆ ਨਹੀਂ ਲੱਗੀ, ਤੇ ਭੱਲਾ ਸਾਹਿਬ ਨੇ ਮੈਨੂੰ ਸਪੈਸ਼ਲੀ ਮੈਸੇਜ ਕੀਤਾ ਵੀ ਦੀਦਾਰ ਬੇਟਾ, ਇਹ ਵਲਗੈਰਿਟੀ ਦਾ ਸਹਾਰਾ ਨਹੀਂ ਲੈਣਾ ਕਦੀ ਵੀ ਜ਼ਿੰਦਗੀ 'ਚ, ਸੋ ਸਾਫ਼ ਸੁਥਰੀ ਕਾਮੇਡੀ ਕਰਨੀ। ਮੇਰੇ ਕੋਲ ਅੱਜ ਵੀ ਮੈਸੇਜ ਪਿਆ ਆ ਭਾਜੀ ਦਾ, ਇੱਕ ਪੈਰਾਗ੍ਰਾਫ ਭਾਜੀ ਨੇ ਬਣਾ ਕੇ ਭੇਜਿਆ। ਸੋ ਬਹੁਤ ਵਧੀਆ ਇਨਸਾਨ ਸੀਗੇ ਔਰ ਆਲਵੇਜ਼ ਚੰਗੀਆਂ ਚੀਜ਼ਾਂ ਸਿੱਖੀਆਂ ਉਹਨਾਂ ਦੇ ਕੋਲੋਂ, ਔਰ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਂ ਸੀਗਾ ਇੱਕ, ਮਤਲਬ ਮੈਂ ਤਾਂ ਕਹਿ ਸਕਦਾ ਵੀ ਜੇ ਪੰਜਾਬ 'ਚ ਅਮਿਤਾਭ ਬੱਚਨ ਦਾ ਦਰਜਾ ਦਿੱਤਾ ਜਾਵੇ ਤੇ ਉਹ ਉਦਾਂ ਦੀ ਗੱਲ ਆ।
ਆਖਰੀ ਜੀ ਗੱਲਾਂ ਨੇ, ਮੰਨ ਲਓ ਤੁਹਾਨੂੰ ਇਸ ਚੀਜ਼ ਬਾਰੇ ਇਲਮ ਹੋ ਗਿਆ ਸੀਗਾ ਵੀ ਭੱਲਾ ਸਾਹਿਬ ਬਿਮਾਰ ਚੱਲ ਰਹੇ ਨੇ, ਇੰਡਸਟਰੀ ਦੇ ਵਿੱਚ ਉਹਨਾਂ ਦੀ ਗੈਰ ਹਾਜ਼ਰੀ ਚੱਲ ਰਹੀ ਸੀ?
ਗੈਰ ਹਾਜ਼ਰੀ ਦਾ ਤੇ ਹਾਂਜੀ ਪਤਾ ਸੀਗਾ, ਕਿਉਂਕਿ ਕਰਮਜੀਤ ਅਨਮੋਲ ਭਾਜੀ ਉਹਨਾਂ ਦੇ ਨਾਲ ਕਦੀ ਮੁਲਾਕਾਤ ਹੁੰਦੀ ਸੀਗੀ ਜਾਂ ਕਿਸੇ ਹੋਰ ਆਰਟਿਸਟ ਦੇ ਨਾਲ, ਤੇ ਉਹਨਾਂ ਦੇ ਨਾਲ ਥੋੜਾ ਵੱਧ ਨੇੜਤਾ ਸੀਗੀ ਭਾਜੀ ਉਹਨਾਂ ਦੀ, ਹਨਾ, ਵੀ ਇਕੱਠੇ ਕੰਮ ਕਰ ਰਹੇ ਸੀਗੇ ਸਾਰੀਆਂ ਫਿਲਮਾਂ 'ਚ ਪਿਛਲੀਆਂ, ਸੋ ਉਹਨਾਂ ਦੇ ਜ਼ਰੀਏ ਪਤਾ ਲੱਗਦਾ ਰਹਿੰਦਾ ਸੀਗਾ।
ਤੇ ਤੁਹਾਨੂੰ ਹੁਣ ਜਦੋਂ ਇਹ ਖਬਰ ਪਤਾ ਲੱਗਦੀ ਹੈ, ਹੁਣ ਕੀ ਜਦੋਂ ਅੱਜ ਘਰੇ ਗਏ ਹੋ ਤਾਂ ਮਨ ਦੇ ਵਿੱਚ ਕੀ ਸੋਚਿਆ ਕਿ ਜਿਹੜਾ ਜਿਹਦੇ ਘਰੇ ਰੌਣਕ ਹੀ ਲੱਗੀ ਰਹਿੰਦੀ ਸੀ, ਮੇਲਾ ਹੀ ਲੱਗਿਆ ਰਹਿੰਦਾ ਸੀ, ਹਾਸੇ ਵੰਡਣ ਵਾਲਾ ਕਲਾਕਾਰ ਆਪ ਦੁਨੀਆ ਚੋਂ ਚਲਾ ਗਿਆ, ਸਾਨੂੰ ਗਮਾਂ ਚ ਪਾ ਗਿਆ, ਰੋਣਾ ਪੱਲੇ ਪਾ ਗਿਆ?
ਇਹ ਸਾਰਾ ਇਹ ਜਿਹੜੇ ਅਹ, ਹਾਸੇ ਵੰਡਦਿਆਂ ਵੰਡਦਿਆਂ ਲਾਈਕ ਉਹ ਅੱਜ ਰਵਾ ਗਏ ਸਾਰਿਆਂ ਨੂੰ, ਅਲਵਿਦਾ ਕਰ ਗਏ ਇਸ ਫਾਨੀ ਸੰਸਾਰ ਨੂੰ। ਸੋ ਬਹੁਤ ਅਹ, ਦੁਖਦਾਈ ਘਟਨਾ ਹੈ ਸਾਰੀ ਇੰਡਸਟਰੀ ਲਈ, ਸਾਰੇ ਪੰਜਾਬੀਆਂ ਲਈ, ਕਿਉਂਕਿ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀਗੇ ਲੋਕ। ਸੋ ਬਹੁਤ ਲੰਮਾ ਟਾਈਮ ਸਿਨੇਮਾ ਦੀ ਉਹਨਾਂ ਨੇ ਸੇਵਾ ਕੀਤੀ ਔਰ ਅਜੇ ਵੀ ਕੰਟੀਨਿਊ ਕਰ ਹੀ ਰਹੇ ਸੀਗੇ। ਐਂਡ ਜਿੰਨੀ ਕੁ ਵਾਰੀ ਜਿਵੇਂ ਬਾਕੀ ਆਰਟਿਸਟਾਂ ਨਾਲ ਮੁਲਾਕਾਤ ਹੁੰਦੀ ਰਹੀ, ਪਤਾ ਲੱਗਦਾ ਰਿਹਾ, ਉਹ ਕਹਿੰਦੇ ਵੀ ਅਹ, ਠੀਕ ਹੋ ਰਹੇ ਨੇ। ਸੋ ਇਹ ਤੇ ਪਤਾ ਹੀ ਨਹੀਂ ਸੀਗਾ ਕਿ ਬਹੁਤ ਸ਼ੌਕਿੰਗ ਨਿਊਜ਼ ਸੀਗੀ ਅੱਜ ਮਾਰਨਿੰਗ ਦੀ ਜੋ ਇਹ ਭਾਣਾ ਵਰਤਿਆ।
ਨਹੀਂ, ਕਈ ਵਾਰੀ ਇਹ ਦਿਲ ਸਾਡਾ ਦਿਲ ਕਰਦਾ ਹੁੰਦਾ ਜਦੋਂ ਕੋਈ ਸਾਡਾ ਆਪਣਾ ਪਿਆਰਾ ਜਾਂਦਾ ਵੀ ਅਸੀਂ ਚੀਕ ਚੀਕ ਕੇ ਦੱਸੀਏ ਵੀ ਤੂੰ ਕਿਉਂ ਚਲਾ ਗਿਆ। ਤੁਸੀਂ ਜਿਹੜਾ ਮਰਦਾ ਉੱਤੇ ਟੈਗ ਲੱਗਿਆ ਵੀ ਉਹ ਰੋ ਨਹੀਂ ਸਕਦਾ, ਤੁਹਾਡੇ ਵੀ ਅੰਦਰੋਂ ਤਾਂ ਭੁੱਬ ਨਿਕਲੀ ਹੋਣੀ ਆ ਕਿ ਨਹੀਂ ਜਾਣਾ ਚਾਹੀਦਾ।
ਡੈਫੀਨੇਟਲੀ ਭਾਜੀ, ਕਿਉਂ ਜਾਣਾ ਚਾਹੀਦਾ? ਜੇ ਕੋਈ ਬਹੁਤ ਜ਼ਿਆਦਾ ਉਮਰ ਨਹੀਂ ਸੀਗੀ ਹਨਾ, ਵੀ ਇੱਕ ਦਿਨ ਹੁੰਦਾ ਵੀ ਬਹੁਤ ਜ਼ਿਆਦਾ ਬੰਦਾ ਕਿਤੇ ਸੌ ਸਾਲ ਦਾ ਹੋ ਗਿਆ, ਤੇ ਅਜੇ ਸੱਠ ਪੈਂਹਠ ਸਾਲ ਤੇ ਆਮ ਇੱਕ ਸੁਭਾਵਿਕ ਏਜ ਆ, ਤੇ ਸੋ ਉਹਨਾਂ ਦਾ ਜਾਣਾ ਥੋੜਾ ਛੇਤੀ ਹੋ ਗਿਆ ਦੁਨੀਆ ਤੋਂ ਮੈਨੂੰ ਲੱਗਦਾ। ਸੋ ਨਹੀਂ ਸੀਗਾ ਜਾਣਾ ਚਾਹੀਦਾ ਜੇ ਉਹਨਾਂ ਨੂੰ, ਕਿਉਂਕਿ ਅਜੇ ਉਹ ਬਹੁਤ ਸੋਹਣੇ ਪ੍ਰੋਜੈਕਟ ਪਲੈਨਿੰਗਾਂ ਸੀਗੀਆਂ ਅੱਗੇ ਉਹਨਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਦੀਆਂ। ਸੋ ਬਹੁਤ ਚੀਜ਼ਾਂ ਅਧੂਰੀਆਂ ਰਹਿ ਗਈਆਂ।
ਕੀ ਪੁੱਤ ਦੀਆਂ ਅੱਖਾਂ ਦੇ ਵਿੱਚ ਕੀ ਦੇਖਿਆ ਜਿਸ ਦਾ ਬਾਪ, ਕਿਉਂਕਿ ਹਜੇ ਉਹ ਵੀ ਆਪਣੇ ਕੈਰੀਅਰ ਨੂੰ ਲੈ ਕੇ ਲਗਾਤਾਰ ਮਿਹਨਤ ਕਰ ਰਹੇ ਨੇ, ਤਾਂ ਬਾਪ ਦਾ ਇਸ ਤਰ੍ਹਾਂ ਸਿਰ ਤੋਂ ਉੱਠ ਜਾਣਾ।
ਵੇਖੋ ਇਹ ਭਾਜੀ ਬਹੁਤ ਪਰਿਵਾਰ ਲਈ ਤੇ ਗੁਰੂ ਸਾਹਿਬ ਭਾਣਾ ਮੰਨਣ ਦਾ ਬਲ ਬਖਸ਼ਣ, ਇਹ ਬਹੁਤ ਵੱਡਾ ਘਾਟਾ ਹੁੰਦਾ। ਮਤਲਬ ਇਹ ਚੀਜ਼ਾਂ ਮੈਨੂੰ ਲੱਗਦਾ ਕਿ ਮੈਂ ਦੱਸੂਗਾ ਤੇ ਛੋਟੀਆਂ ਲੱਗਣਗੀਆਂ। ਇਹ ਪ- ਪਰਿਵਾਰ ਦੇ ਵਿੱਚ ਸਾਡੇ ਲਈ ਜਾਂ ਆਮ ਲੋਕਾਂ ਲਈ ਉਹ ਸਟਾਰ ਸੀਗੇ ਹਨਾ, ਤੇ ਇੱਕ ਪਰਿਵਾਰ ਦੇ ਵਿੱਚੋਂ ਫਾਦਰ ਦਾ ਚੱਲ ਜਾਣਾ, ਇੱਕ ਸੀਨੀਅਰ ਬੰਦੇ ਦਾ ਚੱਲ ਜਾਣਾ, ਮੈਨੂੰ ਐ ਲੱਗਦਾ ਹੁੰਦਾ ਵੀ ਇੱਕ ਲਾਇਬ੍ਰੇਰੀ ਖਤਮ ਹੋ ਜਾਂਦੀ ਤੁਹਾਡੀ।